ਹੁਣੇ ਹੁਣੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਸੁੱਖਪਾਲ ਖਹਿਰਾ ਦੇ ਘਰ ਪਹੁੰਚੀ ਆ ਫਾਜ਼ਿਲਕਾ ਪੁਲਿਸ। ਤੁਸੀਂ ਦੇਖ ਸਕਦੇ ਹੋ, ਉਸ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਸੁੱਖਪਾਲ ਖਹਿਰਾ ਨੂੰ ਹਿਰਾਸਤ ਵਿੱਚ ਲੈ ਕੇ ਗੱਡੀ ਦੇ ਵਿੱਚ ਬਿਠਾਇਆ ਜਾ ਰਿਹਾ, ਲੇਕਿਨ ਸੁੱਖਪਾਲ ਖਹਿਰਾ ਆਪਣਾ ਭਾਸ਼ਣ ਜਾਰੀ ਰੱਖਦੇ ਹੋਏ ਤੁਸੀਂ ਦੇਖ ਸਕਦੇ ਹੋ, ਜਿਸ ਦਿਨ ਤੋਂ ਵੀ ਭਗਵੰਤ ਮਾਨ ਸਰਕਾਰ ਬਣੀ ਹੈ, ਸੁੱਖਪਾਲ ਖਹਿਰਾ ਬੜੇ ਤਲਖ ਤੇਵਰ ਦਿਖਾਉਂਦੇ ਨਜ਼ਰ ਆਏ ਨੇ। ਤੁਸੀਂ ਦੇਖ ਸਕਦੇ ਹੋ, ਸੁੱਖਪਾਲ ਖਹਿਰਾ ਨੂੰ ਗ੍ਰਿਫਤਾਰ ਕਰਕੇ ਜਿਹੜੀ ਆ ਗੱਡੀ ਦੇ ਵਿੱਚ ਬਿਠਾਇਆ ਜਾ ਰਿਹਾ। ਦੂਜੇ ਪਾਸੇ ਦੀ ਤਸਵੀਰ ਜਿਹੜੀ ਹੈਗੀ ਆ, ਸੁੱਖਪਾਲ ਖਹਿਰਾ ਦੇ ਘਰ ਦੀ ਤਸਵੀਰ ਹੈਗੀ ਆ, ਜਦੋਂ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਕਿ ਅਸੀਂ ਤੁਹਾਨੂੰ ਗ੍ਰਿਫਤਾਰ ਕਰਨ ਆਏ ਹੈਗੇ ਆ। ਸੋ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ, ਵੱਡੀ ਖਬਰ ਪੰਜਾਬ ਦੀ, ਸੁੱਖਪਾਲ ਖਹਿਰਾ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ। ਆਓ ਤੁਸੀਂ ਦੇਖਦੇ ਹਾਂ ਸੁੱਖਪਾਲ ਖਹਿਰਾ ਨੇ ਗ੍ਰਿਫਤਾਰੀ ਵੇਲੇ ਕੀ ਜਾਣਕਾਰੀ ਦਿੱਤੀ।
Arrest warrant.
ਆਓ ਸਰ, ਆਪਾਂ ਇੱਧਰ ਕਰੀਏ।
ਦੋਸਤੋ, ਤੁਸੀਂ ਦੇਖ ਰਹੇ ਹੋ ਆ ਪੰਜਾਬ ਦੇ ਵਿੱਚ ਜੰਗਲ ਦਾ ਰਾਜ, ਬਦਲਾਖੋਰੀ ਦਾ ਰਾਜ, ਕਿਉਂਕਿ ਭਗਵੰਤ ਦਾ ਮੈਂ ਮੁਖਾਲਫਤ ਕਰਦਾ ਆ, ਮੇਰੇ ਖਿਲਾਫ ਕਰ ਰਿਹਾ। ਮਹਿਤਾਬ ਮੇਰਾ ਬੇਟਾ ਪਿੱਛੇ ਹੈ, ਇਹਨਾਂ ਤੋਂ ਸੰਪਰਕ ਕਰ ਸਕਦੇ।
ਮੈਂ ਆਵਾਂ? ਇੱਕ ਮਿੰਟ, ਹੁਣ ਪੁੱਛ ਤਾਂ ਲੈਣ ਦੋ ਉੱਥੇ ਕਿੱਦਾਂ ਕਰਨਾ ਹੈ। ਮੈਂ ਉੱਥੇ ਆਵਾਂ, ਕੀ ਕਰਾਂ?
ਬੇਟੇ, ਪਿੱਛੇ ਆਉਣਾ ਹੀ ਪੈਣਾ।
ਤੁਸੀਂ ਆ ਜਾਓ ਨਾਲ ਹੀ।
ਮੈਂ ਉੱਥੇ
ਇੱਕ ਮਿੰਟ ਦੱਸ ਦਿਓ ਨਾ ਕਿੱਦਾਂ ਮੈਨੂੰ ਕਿੱਥੇ ਲੈ ਕੇ ਚੱਲੇ।
ਕੋਰਟ ਲੈ ਕੇ ਚੱਲੇ ਹੋ, ਰਿਮਾਂਡ ਲਓਗੇ ਪਹਿਲੇ?
ਅਦਾਲਤ 'ਚ, ਕੋਰਟ 'ਚ ਜੀ।
ਕੋਈ ਗੱਲ ਨਹੀਂ ਪਾਪਾ, ਮੈਂ ਆਨਾ।
ਕੋਲ ਦੇ ਦੇਣੇ ਆ, ਬੈਠੋ ਇੱਥੇ ਜੀ।
ਐਡਾ ਧੱਕਾ ਯਾਰ, don't worry. ਔਰ ਮੇਰੀ ਸਭ ਨੂੰ ਅਪੀਲ ਹੈ, ਚਿੰਤਾ ਨਹੀਂ ਕਰਨੀ। ਇਦਾਂ ਦੇ 50 ਬਦਲਾਖੋਰੀ ਦੇ ਕੇਸ ਪਹਿਲਾਂ ਲੜੇ, ਆਰਾਮ ਨਾਲ ਲੜੂੰਗਾ, ਮੇਰੇ 'ਚ ਦਮ ਹੈਗਾ। ਪਰ ਆਹ ਇਹਨਾਂ ਦੀ ਕਰਤੂਤ ਦੇਖ ਲਓ, ਮੈਨੂੰ ਚੰਡੀਗੜ੍ਹ ਤੋਂ ਅਰੈਸਟ ਕਰਕੇ ਇੱਕ ਸਰਾਸਰ ਪੁਰਾਣੇ 2015 ਦੇ ਝੂਠੇ ਕੇਸ ਵਿੱਚ, ਜਿੱਥੇ ਮੈਨੂੰ ਸਮਨਸ ਕੁਐਸ਼ ਕੀਤੇ ਹੋਏ ਨੇ, ਮੈਨੂੰ ਰਿਲੀਫ ਮਿਲੀ ਹੋਈ, ਮੁੜ ਉਸੇ ਕੇਸ ਇਹਨਾਂ ਨੂੰ ਕੋਈ ਰੋਜ਼ ਲੱਭਾ ਵੀ ਕੁਝ ਨਹੀਂ।
ਸੁਪਰੀਮ ਕੋਰਟ ਨੇ ਕਿਉਂ ਬੰਦ ਕਰੋ? ਆਰਾਮ ਨਾਲ ਬਹਿ ਜਿਓ, ਇੰਨੇ ਟਾਈਟ ਕਿਉਂ?
ਖੁੱਲੇ ਰਵਾਂਗੇ ਯਾਰ, ਕੀ ਕਰ
ਫਿਰ ਇੱਕ ਬੰਦਾ ਉਧਰੋਂ ਘਟਾ ਦਿਓ, ਪਿੱਛੇ ਪਿੱਛੇ ਬਿਠਾ ਦਿਓ ਯਾਰ, ਇਹ 'ਚ ਕੀ ਗੱਲ ਹੈ? 6:30 ਵਜੇ ਜੀ ਸਵੇਰੇ ਸੁੱਖਪਾਲ ਸਿੰਘ ਖਹਿਰਾ ਨੂੰ ਫਾਜ਼ਿਲਕਾ ਪੁਲਿਸ ਸੁਪਰੀਮ ਕੋਰਟ ਦੇ ਆਰਡਰ ਦੇ ਖਿਲਾਫ ਅਰੈਸਟ ਕਰਕੇ ਲੈ ਕੇ ਚੱਲੀ ਹੈ।
ਕਿਰਨਵੀਰ ਹੁਣੀ। ਸਰ, ਮੀਡੀਆ ਵਾਲੇ ਨੇ ਆਣਾ ਹੈ, ਮੈਨੂੰ ਫੋਨ ਆਇਆ ਸੀ।